ਆਹ ਆ ਮਰਰੀ ਪਾਗੀ ਸੌਰਵ ਕੁਟ ਬੌਕਸਿੰਗ ਮਾਨ ਜਿੰਦਾਬਾਦ ਸੌਰਵ ਕੁਟ ਬੌਕਸਿੰਗ ਮਾਨ ਜਿੰਦਾਬਾਦ ਇਹਨਾਂ ਨੂੰ ਕਿਸਾਨ ਬਜ਼ੁਰਗ ਮਿਲੇ ਕਹਿੰਦੇ ਇਸ ਗੱਲ ਦਾ ਨਜ਼ਾਰਾ ਹੈ ਹੀ ਕਿ ਬਿਜਲੀ ਆਉਂਦੀ ਆਉਂਦੀ ਹੈ ਪਰ ਇਸ ਗੱਲ ਦਾ ਵੀ ਨਜ਼ਾਰਾ ਹੈ ਕਿ ਕਨਕ ਪੱਕ ਗਈ ਪੂਰੀ ਕਨਕ ਇੱਕ ਦਿਨ ਵੀ ਰਾਤ ਨੂੰ ਖੇਤ ਨਹੀਂ ਗਏ ਸੀ ਕਦੇ ਪਰਿਵਾਰ ਨਾਲ ਆਂਦਾ ਟੈਂਕੇ ਸੰਨ। 24 ਘੰਟੇ ਚੱਲਦੀ ਆ ਜੀ। ਸਾਰਿਆਂ ਨੂੰ ਪਤਾ ਹੈ ਹੁਣ ਇੰਡਸਟਰੀ ਨੂੰ ਵੀ ਬਿਜਲੀ ਸਸਤੀ ਦੇਵਾਂਗੇ। ਉਹਦੇ ਨਾਲ ਇੰਡਸਟਰੀ ਆਊਗੀ ਬਹੁਤ ਸਾਰੀ। ਇਸ ਤੋਂ ਇਲਾਵਾ ਜਿਹੜਾ ਆਪਾਂ ਨੇ ਸਿਰਚਾ ਸ਼ੁਰੂ ਕੀਤਾ ਘਰ ਘਰ ਰਾਸ਼ਨ ਦਾ ਉਹ ਤੁਹਾਡੇ ਘਰਾਂ 'ਚ ਪਹੁੰਚਣ ਲੱਗ ਗਿਆ। ਉਹ ਤੁਹਾਡੇ ਘਰਾਂ 'ਚ ਪਹੁੰਚ ਆਜੇ ਕੰਮ ਜਿਹੜੇ ਹੋਣਗੇ ਸਰਕਾਰੀ ਉਹ ਆਪਾਂ ਜਿਹੜੇ ਨੇ ਤੁਹਾਡੇ ਕਹੇ ਸੀ ਕਿ ਕਿੰਨੇ ਵਜੇ ਤੁਹਾਡੇ ਤੋਂ ਉਹ ਸਰਟੀਫਿਕੇਟ ਬਣਾਉਣਾ ਤੁਸੀਂ ਕਾਰੇ ਪਤਾ ਜੀ ਆਉਗਾ ਤੇ ਚਿੱਪ ਵਾਲੇ ਜਿਹੜੇ ਕੰਦੇ ਹੁੰਦੇ ਨੇ ਹਾਂ ਚਿੱਪ ਵਾਲੇ ਮੀਟਰ ਹੁਣਾ ਕਰਦੇ ਹਾਂ ਜੋ ਨਹੀਂ ਕੋਈ ਐਦਾਂ ਦਾ ਕੰਮ ਨਹੀਂ ਹੋਊਗਾ ਕੋਈ ਐਦਾਂ ਦੀ ਫਾਈਲ ਵਿੱਚ ਸਟਾਈ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਕੋਈ ਭਾਰ ਪੈਂਦਾ ਹੋਵੇ ਹਾਂ ਇਹੋ ਜੀ ਫਾਈਲ ਵਿੱਚ ਕੋਈ ਸ਼ਰਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਚੋਂ ਜਾਂ ਤੁਹਾਡਾ ਲੁੱਟਿਆ ਹੋਇਆ ਪੈਸਾ ਨਿਕਲਦਾ ਹੋਵੇ ਸੋ ਕੱਸੀਆਂ ਦਾ ਪਾਣੀ ਉਹ ਪੁਰਾਣੀਆਂ 25 25 ਸਾਲ 30-30 ਸਾਲ ਜਿਹੜੀਆਂ ਪੁਰਾਣੀਆਂ ਕੱਸੀਆਂ ਸੂਏ ਰਜਵਾਹੇ ਬੰਦ ਹੋ ਗਏ ਸੀ ਉਹ ਆਪਾਂ ਨੇ ਦੁਬਾਰਾ ਚਾਲੂ ਕਰਤੇ ਅੱਜ ਟਿਊਬਵੈਲ ਜਿਹੜੇ ਨੇ ਉਹ ਘੱਟ ਚੱਲਦੇ ਨੇ ਨਹਿਰ ਦੇ ਪਾਣੀ ਨਾਲ ਜਿਹੜਾ ਉਹ ਖੇਤਾਂ ਨੂੰ ਪਾਣੀ ਲੱਗ ਰਿਹਾ ਹਰ ਰੋਜ਼ 12 ਤੋਂ 13 ਕਿਲੋਮੀਟਰ ਪਾਈਪਾਂ ਪੈ ਰਹੀਆਂ ਨੇ ਹਰ ਹੋ ਜਾ एवरेज ਕੱਢੀਏ ਤਾਂ ਅਸੀਂ ਨਹਿਰੀ ਪਾਣੀ ਨਾਲ ਇੰਨਾ ਨਹਿਰੀ ਪਾਣੀ ਕਾਮ ਕਰ ਦੇਣਾ ਪੰਜਾਬ 'ਚ ਜੋ ਟਿਊਬਵੈਲ ਖੜ ਗਏ 14 ਲੱਖ ਟਿਊਬਵੈਲ ਪੰਜਾਬ 'ਚ ਤਾਂ ਥੱਲੋਂ ਧਰਤੀ 'ਚੋਂ ਪਾਣੀ ਵੀ ਬਚੂ ਤੇ ਗੁਰੂ ਸਾਹਿਬ ਦਾ ਜਿਹੜਾ ਬਚਨ ਬbben ਗੁਰੂ ਪਾਣੀ ਪਿੱਤਾ ਮਾਤਾ ਮਾ ਉਹਦੇ ਤੇ ਵੀ ਥੋੜਾ ਜਿਹਾ ਪਹਿਰਾ ਦੇਵਾਂਗੇ ਦੇ ਨਾਲ ਬਿਜਲੀ ਵੀ ਬਚੂਗੀ ਤੇ ਨਾਲ ਜਿਹੜਾ ਉਹ ਪਾਣੀ ਹੈ ਨਹਿਰੀ ਉਹ ਉਪਜਾਊ ਸ਼ਕਤੀ ਵਾਲਾ ਪਾਣੀ ਹੈ ਉਹ ਚ ਮਿੰਨਲ ਤੋਂ ਆਉਂਦੇ ਨੇ ਹਨ ਸੋ ਇਸ ਕਰਕੇ ਮੈਂ ਤੁਹਾਡੇ ਨਾਲ ਆ ਪੈਸਾ ਪੈਸਾ ਖਾਣ ਵਾਲੀ ਤਾਂ ਤੁਸੀਂ ਭੁੱਲੀ ਜਾਓ ਪਰ ਹਾਂ ਜਿਨ੍ਹਾਂ ਨੇ ਖਾਦਾ ਉਹਨਾਂ ਦਾ ਮੈਂ ਇੱਕ ਅਗਰ ਪੈਸਾ ਵੀ ਨਹੀਂ ਛੱਡਦਾ ਔਰ ਜਨਤਾ ਦਾ ਖਾਤਾ ਦਾ ਪੈਸਾ ਵਾਪਸ ਲੈ ਕੇ ਜਨਤਾ ਦਾ ਖਾਦਾ ਹੋਇਆ ਪੈਸਾ ਵਾਪਸ ਲਿਆ ਕੇ ਜਨਤਾ ਦਾ ਖਾਦਾ ਹੋਇਆ ਪੈਸਾ ਵਾਪਸ ਲਿਆ ਕੇ ਜਨਤਾ ਨੂੰ ਹੀ ਦੇਣਾ ਹੈ ਆਮ ਆਦਮੀ ਕਲੀਨਿਕ ਖੋਲਾਂਗੇ ਸਕੂਲ ਸ਼ਾਨਦਾਰ ਹੋਗੇ ਹਸਪਤਾਲਾਂ 'ਚ ਜਿਹੜੀਆਂ ਦਵਾਈਆਂ ਨੇ ਬਾਹਰੋਂ ਨਹੀਂ ਮਿਲਦੀਆਂ ਅੰਦਰੋਂ ਹੀ ਮਿਲਣਗੀਆਂ ਜੇ ਕੋਈ ਦਵਾਈ ਹੈ ਨਹੀਂ ਡਾਕਟਰ ਬਾਹਰੋਂ ਲੈ ਕੇ ਆਊਗਾ ਮਰੀਜ਼ ਨਹੀਂ ਜਾਊਗਾ ਬਾਹਰ ਹਾਂਜੀ ਇਹ ਕਹੇਗੀ ਹੁੰਦਾ ਜੀ ਅੰਦਰੋਂ ਹੁੰਦਾ ਜੀ ਅੰਦਰ ਸੋ ਬਿਲਕੁਲ ਇਸੇ ਦਾ ਹੁਣ ਇਹ ਦੱਬਣਾ ਚਾਹੁੰਦੇ ਨੇ ਅਰਵਿੰਦ ਕੇਦਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਅਰਬਿੰਦ ਕੇਦਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਵਾਂਗੇ ਉਹਦੀ ਸੋਚ ਨੂੰ ਕਿਵੇਂ ਗੇਪਾਰ ਕਰਦਾ ਵੇ ਉਹਨਾਂ ਨੇ ਨਾ ਕੜਾਂਗੇ ਚਟਾਨ ਵਾਂਗੂ ਇਹ ਮੌਕਾ ਇਹ ਟਾਈਮ ਹੈ ਜੀ ਸੰਕਟ ਦਾ ਸਮਾਂ ਵਫਾਦਾਰੀਆਂ ਪਰਖਦਿੰਦਾ ਹਾਂ ਜੀ ਤੁਸੀਂ ਇੰਨੀ ਭਾਰੀ ਗਿਣਤੀ ਤੇ ਨਾਲ ਖੜੇ ਹੋ ਹਾਂਜੀ ਔਰ ਤੁਹਾਨੂੰ ਮੈਂ ਦੱਸ ਦੇਣਾ ਚਾਹਨਾ 2024 ਦੀ ਇਲੈਕਸ਼ਨ ਦਾ ਸਮਝ ਲਓ ਮੇਰਾ ਇਹ ਪਬਲਿਕ ਦੇ ਵਿੱਚ ਪਹਿਲਾ ਪਾਸਾ ਇੱਥੋਂ ਸ਼ੁਰੂ ਕੀਤਾ ਹੈ ਜੋ ਕੌਲ ਸਾਹਿਬ ਬੋਲ ਰਿਹਾ ਹਾਂ ਉਹਨਾਂ ਦੇ ਕਿਨਾਰੇ ਉਹਨਾਂ ਜਿਹਨਾਂ ਦੇ ਵਿੱਚ ਬੜਾ ਬਕਾਇਦਾ ਪ੍ਰੋਗਰਾਮ ਬਣਾਵਾਂਗੇ ਤਾਂ ਉਹੀ ਤੁਸੀਂ ਮੈਨੂੰ ਹੱਸ ਕੇ ਦਿਓ ਪ੍ਰੋਗਰਾਮ ਬਣਾਵਾਂਗੇ ਕੋਈ ਨਹੀਂ ਧੱਕਾ ਕਰ ਸਕਦਾ ਤੁਸੀਂ ਧੱਕਾ ਕਰ ਜਿਉਂ ਨਾਲ ਦਿਨ ਚ ਮਰਿੰਡੇ ਵਾਸਤੇ ਪ੍ਰੋਗਰਾਮ ਬਣਾਵਾਂਗੇ ਆਪਣਾ ਕੋਈ ਸਮੱਸਿਆ ਵਾ ਸੁਝਾਅ ਜਿਹੜੇ ਨੇ ਉਹ ਲਿਖ ਕੇ ਰੱਖ ਲਿਓ ਮੈਨੂੰ ਫੜਾ ਦਿਓ ਕਿਉਂਕਿ ਜਦੋਂ 13 ਦੀਆਂ 13 ਆ ਗਈਆਂ ਨਾ ਉਹ ਇਹਦਾ ਸ਼ਕਤੀ ਇੰਨੀ ਬਚੂਗੀ ਕਿ ਸੈਂਟਰ ਦੀ ਮਜਾਲ ਨਹੀਂ ਹੈਗੀ ਕਿ ਇੱਕ ਪੈਸਾ ਵੀ ਪੰਜਾਬ ਦਾ ਹੈ। ਪਾਸਾ ਤੇਰਾ ਜਿਉ ਕਰਕੇ ਹਟਾਂਗਾ ਤੇਰਾ ਜਿਉ।